ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ, ਜੋ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਹੜ੍ਹ ਚੱਲ ਰਹੇ ਆ, ਇਹਨਾਂ ਦੇ ਸੰਬੰਧ ਦੇ ਵਿੱਚ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਜਿਹੜੇ ਸਾਡੇ ਕਿਸਾਨੀ ਕਿੱਤੇ ਦੇ ਵਿੱਚ ਜੋ ਨੁਕਸਾਨ ਹੋਏ ਇਹਨਾਂ ਕਿਸਾਨਾਂ ਦੇ, ਉਹਨਾਂ ਨੂੰ ਮੁੜ ਕੇ ਪੈਰਾਂ ਸਿਰ ਕਰਨ ਦੇ ਲਈ ਮਾਲਵੇ ਵਾਲੇ ਪਾਸਿਓਂ ਪਹਿਲਾਂ ਵੀ ਬਹੁਤ ਵੱਡੀਆਂ ਸੇਵਾਵਾਂ ਆਈਆਂ। ਅੱਜ ਉਹਨਾਂ ਨਗਰਾਂ ਦੇ ਵਿੱਚੋਂ ਪਿੰਡ ਬੁੱਟਰ Buttar ਕਲਾਂ, ਜ਼ਿਲ੍ਹਾ ਮੋਗਾ, ਉੱਥੋਂ ਸਾਡੇ ਵੀਰ ਖਾਦ ਤੇ ਬੀਜ ਲੈ ਕੇ ਪਹੁੰਚੇ ਆ ਪਿੰਡ ਫਤਿਹਗੜ੍ਹ ਸਭਰਾ।
Buttar ਕਲਾਂ, ਜ਼ਿਲ੍ਹਾ ਮੋਗਾ ਜੀ।
ਔਰ ਜੋ ਛੋਟੇ ਜ਼ਿਮੀਂਦਾਰ ਆ, ਦੋ ਤੋਂ ਤਿੰਨ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਉਹਨਾਂ ਕਿਸਾਨਾਂ ਦੀ ਬਾਂਹ ਫੜੀ ਇਹਨਾਂ ਵੀਰਾਂ ਨੇ। ਸੋ ਇੱਥੇ ਸਾਡੇ ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਚ ਆਉਣ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਭਾਈ ਧਨੌਲੇ ਵੇ ਆ। ਇਹ ਵੀ ਲਿਖਿਆ ਹੋਇਆ, ਤੁਸੀਂ ਆ ਵੇਖੀ ਜਾਓ ਨਾ। ਆਵੇ ਕਾਪੀ ਫੜੋ, ਕਾਪੀ ਉਹਨੇ ਲਾਣਾ ਫਰੀ ਆਧਾਰ ਕਾਰਡ ਤੋਂ ਉੱਪਰੇ ਲਾਏ ਹੋਏ ਮੈਂ।
ਢਾਈ ਏਕੜ ਇਹਨਾਂ ਨੂੰ ਇੱਕ ਇੱਕ ਚਕਾ ਦੇ। ਇੱਕ ਵੀਰ ਦਾ ਦੇ ਦੇ।